ਤੁਸੀਂ ਵੇਖ ਰਹੇ ਹੋ Punjab news 7। Khamano ਤਹਿਸੀਲ ਦੇ ਪਿੰਡ ਬੁਰਜ ਦੀ ਪੰਚਾਇਤ ਵੱਲੋਂ ਅੱਜ ਖਮਾਣੋ ਦੇ ਐਸਡੀਐਮ ਮਨਰੀਤ ਰਾਣਾ ਨੂੰ ਕੀਤਾ ਗਿਆ ਸਨਮਾਨਿਤ। ਅੱਜ ਐਸਡੀਐਮ ਦਫ਼ਤਰ ਆ ਕੇ ਪਿੰਡ ਬੁਰਜ ਦੀ ਪੰਚਾਇਤ ਵੱਲੋਂ ਵਿਸ਼ੇਸ਼ ਤੌਰ ਤੇ ਐਸਡੀਐਮ ਮਨਰੀਤ ਰਾਣਾ ਨੂੰ ਉਹਨਾਂ ਦੇ ਚੰਗੇ ਕੰਮਾਂ ਨੂੰ ਲੈ ਕੇ ਸਰੋਪਾ ਪਾ ਕੇ ਸਨਮਾਨਿਤ ਕੀਤਾ। ਇਸ ਮੌਕੇ ਪਿੰਡ ਦਾ ਸਰਪੰਚ ਅਤੇ ਪੰਚਾਇਤ ਅਤੇ ਪੰਚ ਹਾਜ਼ਰ ਸਨ। Punjab news 7 report, Sandeep Kumar Khamano.
ਕੀ ਨਾਮ ਹੈ ਜੀ ਤੁਹਾਡਾ?
ਅਮਨਪ੍ਰੀਤ ਸਿੰਘ ਜੀ।
ਅੱਜ ਤੁਸੀਂ ਐਸਡੀਐਮ ਦਫ਼ਤਰ ਆਏ ਹੋ ਜੀ, ਕੀ ਕਰਨ ਆਏ ਹੋ?
ਕਾਰਨ ਜੀ ਵਧੀਆ ਕੰਮ ਹੋ ਰਿਹਾ ਜੀ, ਤਾਂ ਆਇਆ ਜੀ।
ਹਾਂਜੀ।
ਵਧੀਆ ਜੀ ਬੋਲ ਬਾਣੀ, ਠੀਕ ਹੈ ਜੀ।
ਹਾਂਜੀ।
ਤਾਂ ਪਹੁੰਚੇ ਜੀ ਆਪਾਂ ਜੀ ਇਹਨਾਂ ਕੋਲ।
ਅੱਛਾ, ਕਿਹੜਾ ਪਿੰਡ ਹੈ ਜੀ ਤੁਹਾਡਾ?
ਆਪਣਾ ਬੁਰਜ ਪਿੰਡ ਹੈ ਜੀ।
ਬੁਰਜ ਪਿੰਡ ਹੈ ਜੀ। ਅੱਜ ਤੁਸੀਂ ਸਨਮਾਨਿਤ ਕੀਤਾ, ਐਸਡੀ ਮੈਡਮ ਨੂੰ ਸਨਮਾਨਿਤ
ਹਾਂਜੀ, ਮੈਡਮ ਨੂੰ ਸਨਮਾਨ।
ਠੀਕ ਹੈ ਜੀ। ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ?
ਨਾ, ਵਧੀਆ ਜੀ, ਮੈਡਮ ਜੀ ਵਧੀਆ ਵਿਕਾਸ ਕਰਾ ਰਹੇ ਆ ਜੀ ਕੰਮਕਾਰ। ਕਹਿੰਦੇ ਕੋਈ ਪ੍ਰੋਬਲਮ ਆ ਸਾਨੂੰ ਦੱਸਿਓ ਜ਼ਰੂਰ।
ਅੱਛਾ ਜੀ।
ਆਪਣੇ ਨਾਲ ਖੜੇ ਜੀ।
ਠੀਕ ਹੈ।
ਆਪਾਂ ਗ੍ਰਾਮ ਪੰਚਾਇਤ ਪਿੰਡ ਬੁਰਜ ਦੇ ਸਾਡੇ ਅਸੀਂ ਸਾਰੇ ਆਏ ਹੋਏ ਜੀ।
ਠੀਕ ਹੈ ਜੀ।